ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Preetpal jawandha boutique channel ਤੇ ਤੁਹਾਡਾ ਸਵਾਗਤ ਹੈ। ਅੱਜ ਮੈਂ ਲੈ ਕੇ ਆਈ ਹਾਂ ਤੁਹਾਡੇ ਲਈ ਬਰੋਕਟ ਦੇ ਸੂਟ। ਜੇ ਪਲੀਜ਼ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ ਤੁਹਾਨੂੰ। ਚਲੋ ਜੀ, ਮੈਂ ਤੁਹਾਨੂੰ ਦਿਖਾਉਣੀ ਹੈਗੀ ਅੱਜ ਵਾਲੇ ਬਰੋਕਟ ਦੇ ਸੂਟ।
ਇਹ ਹੈ ਜੀ ਬਰੋਕਟ ਦੇ ਵਿੱਚ, ਇਹ ਹੈ ਜੀ ਪਰਪਲ ਕਲਰ ਦੇ ਵਿੱਚ, ਮੈਚਿੰਗ ਇਸ ਦੇ ਨਾਲ ਸਲਵਾਰ ਹੈਗੀ। ਜੇ ਤੁਸੀਂ ਦੁਪੱਟਾ ਮੈਚ ਕਰਵਾਉਣਾ ਹੋਵੇ ਤਾਂ ਤੁਸੀਂ ਉਹ ਵੀ ਦੱਸ ਸਕਦੇ ਹੋਗੇ, ਆਪਾਂ ਤੁਹਾਨੂੰ ਉਹ ਵੀ ਨਾਲ ਮੈਚ ਕਰਵਾ ਕੇ ਦੇਵਾਂਗੇ। ਨੈਕਸਟ ਸੂਟ ਹੈ ਜੀ ਆਪਣਾ ਔਰੇਂਜ ਦੇ ਵਿੱਚ, ਇਹ ਵੀ ਸੇਮ ਹੈਗਾ। ਨੈਕਸਟ ਸੂਟ ਹੈਗਾ ਜੀ ਪਿੰਕ ਕਲਰ ਦੇ ਵਿੱਚ। ਇਹ ਹੈਗਾ ਜੀ ਬਲੂ ਕਲਰ ਦੇ ਵਿੱਚ, ਲਾਈਟ ਬਲੂ ਕਲਰ। ਤੇ ਆਹ ਵਾਲਾ ਸੂਟ ਹੈ ਜੀ ਯੈਲੋ ਕਲਰ ਦੇ ਵਿੱਚ, ਲਾਈਟ ਯੈਲੋ ਕਲਰ ਆ ਗਿਆ ਇਹ, ਬਿਲਕੁਲ ਲਾਈਟ ਕਲਰ ਹੈਗਾ, ਯੈਲੋ ਕਲਰ ਹੈ ਵੀ। ਆਹ ਵਾਲਾ ਸੂਟ ਹੈ ਜੀ ਗ੍ਰੀਨ ਕਲਰ ਦੇ ਵਿੱਚ।
ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਜੇ ਅੱਜ ਵਾਲੇ ਸੂਟ ਤੁਹਾਨੂੰ ਪਸੰਦ ਆਏ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp message ਕਰ ਸਕਦੇ ਹੋਗੇ। ਨੰਬਰ ਆਪਣਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੇ ਸਕਰੀਨ ਦੇ ਉੱਪਰ ਵੀ ਸ਼ੋਅ ਹੋ ਰਿਹਾ ਹੈਗਾ, ਤੁਸੀਂ WhatsApp message ਕਰ ਸਕਦੇ ਹੋਗੇ ਜੇ ਉਹਨਾਂ ਦਾ ਪ੍ਰਾਈਸ ਪੁੱਛਣਾ ਹੋਵੇ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰ ਦਿਆਂਗੇ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।